ਵਿਸ਼ਵ ਕੱਪ ਜਿੱਤਣ ਤੇ T20 cricket ਤੋਂ ਸੰਨਿਆਸ ਲੈਣ ਤੋਂ ਬਾਅਦ ਵਿਰਾਟ ਕੋਹਲੀ ਇੱਕ ਵਾਰ ਫਿਰ ਸੁਰਖੀਆਂ ਵਿੱਚ ਨੇ। ਹਾਂਜੀ, ਦੱਸ ਦਈਏ, ਅਨੁਸ਼ਕਾ ਸ਼ਰਮਾ ਤੇ ਵਿਰਾਟ ਕੋਹਲੀ ਨਾਲ ਲੰਡਨ ਜਾਣ ਦੀਆਂ ਖਬਰਾਂ ਨੇ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ, T20 ਵਿਸ਼ਵ ਕੱਪ 2024 ਵਿੱਚ ਭਾਰਤ ਜਿੱਤਣ ਤੋਂ ਬਾਅਦ ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਦੇ ਲੰਡਨ Shift ਹੋਣ ਦੀਆਂ ਖਬਰਾਂ ਨੇ ਇੱਕ ਵਾਰ ਫਿਰ ਜ਼ੋਰ ਫੜ ਲਿਆ ਹੈ। ਦੱਸ ਦਈਏ, ਵਿਰਾਟ ਨੇ ਸੰਨਿਆਸ ਦਾ ਐਲਾਨ ਕਰਕੇ ਫੈਨਸ ਦਾ ਦਿਲ ਤਾਂ ਤੋੜ ਹੀ ਦਿੱਤਾ ਸੀ, ਪਰ ਇਸ ਖਬਰ ਨੇ ਫੈਨਸ ਨੂੰ ਹੋਰ ਵੀ ਹੈਰਾਨ ਕਰਕੇ ਰੱਖ ਦਿੱਤਾ ਹੈ। ਮੁੰਬਈ 'ਚ ਵਿਕਟਰੀ ਪਰੇਡ ਤੋਂ ਤੁਰੰਤ ਬਾਅਦ ਹੀ ਵਿਰਾਟ ਆਪਣੇ ਪਰਿਵਾਰ ਨਾਲ ਲੰਡਨ ਲਈ ਰਵਾਨਾ ਹੋ ਗਏ ਨੇ। ਜੀ ਹਾਂ, ਜਿਸ ਤੋਂ ਬਾਅਦ ਜੋੜੇ ਦੇ ਹਮੇਸ਼ਾ ਲੰਡਨ 'ਚ ਰਹਿਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਦੱਸ ਦਈਏ, ਵਿਰਾਟ ਦੀ ਮਹਿਲਾ ਫੈਨ ਨੇ ਆਪਣੀ ਐਕਸ ਪੋਸਟ 'ਚ ਪੁੱਛਿਆ ਸੀ ਕਿ ਵਿਰਾਟ ਕੋਹਲੀ ਸੰਨਿਆਸ ਤੋਂ ਬਾਅਦ ਲੰਡਨ Shift ਹੋ ਜਾਣਗੇ। ਦੱਸ ਦਈਏ, ਮਹਿਲਾ ਫੈਨ ਦੇ ਇਸ ਪੋਸਟ ਨੇ ਕ੍ਰਿਕਟ ਤੋਂ ਲੈ ਕੇ bollywood ਤੱਕ ਹਲਚਲ ਮਚਾ ਦਿੱਤੀ ਹੈ ਤੇ ਨਾਲ ਹੀ ਜੋੜੇ ਦੇ ਫੈਨਸ ਉਹਨਾਂ ਦੀ ਪੋਸਟ ਤੋਂ ਕਾਫੀ ਜ਼ਿਆਦਾ ਨਿਰਾਸ਼ ਵੀ ਨੇ। ਦੱਸ ਦਈਏ, ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਜਿਹੜੀਆਂ ਹੋਰ ਖਬਰਾਂ ਜਿਹੜੀਆਂ ਨੇ ਉਹ ਤੇਜ਼ੀ ਨਾਲ ਵਾਇਰਲ ਵੀ ਹੋ ਗਈਆਂ ਨੇ ਕਿ ਵਿਰਾਟ ਤੇ ਅਨੁਸ਼ਕਾ ਹੁਣ ਲੰਡਨ 'ਚ ਹੀ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਤੋਂ ਅਨੁਸ਼ਕਾ ਸ਼ਰਮਾ ਨੇ ਦੂਜੇ ਬੇਟੇ ਅਕੇ ਦਾ ਸਵਾਗਤ ਕੀਤਾ ਸੀ, ਉਦੋਂ ਤੋਂ ਹੀ ਇਹ ਜੋੜਾ ਲੰਡਨ Shift ਹੋਣ ਦੀਆਂ ਖਬਰਾਂ। ਦੱਸ ਦਈਏ, ਜੋੜਾ ਆਪਣੇ ਦੂਜੇ ਬੱਚੇ ਦੇ ਜਨਮ ਤੋਂ ਪਹਿਲਾਂ ਵੀ ਲੰਡਨ ਵਿੱਚ ਸਮਾਂ ਬਤੀਤ ਕਰ ਚੁੱਕਾ ਸੀ ਤੇ ਨਾਲ ਹੀ ਦੱਸ ਦਈਏ, ਅਕੇ ਦਾ ਜਨਮ ਵੀ ਲੰਡਨ ਵਿੱਚ ਹੀ ਹੋਇਆ ਸੀ। ਅਕੇ ਦੇ ਜਨਮ ਤੋਂ ਬਾਅਦ ਵੀ ਇਹ ਜੋੜਾ ਕਈ ਮਹੀਨਿਆਂ ਤੱਕ ਬੱਚਿਆਂ ਨਾਲ ਲੰਡਨ 'ਚ ਰਿਹਾ। ਇਹੀ ਕਾਰਨ ਸੀ ਕਿ ਵਿਰਾਟ ਨੇ ਇੰਗਲੈਂਡ ਖਿਲਾਫ ਘਰੇਲੂ ਟੈਸਟ ਸੀਰੀਜ਼ 'ਚ ਹਿੱਸਾ ਨਹੀਂ ਲਿਆ। ਦੱਸ ਦਈਏ, ਇਸ ਜੋੜੇ ਦੇ ਇਸ ਫੈਸਲੇ ਦਾ ਕਾਰਨ ਉਹਨਾਂ ਦੇ ਪਰਿਵਾਰ ਦੀ ਨਿੱਜਤਾ ਦੱਸਿਆ ਜਾ ਰਿਹਾ ਹੈ। ਜੋੜਾ ਚਾਹੁੰਦਾ ਹੈ ਕਿ ਉਹਨਾਂ ਦੇ ਬੱਚੇ ਇਸ ਗਲੈਮਰ ਦੁਨੀਆ ਤੋਂ ਦੂਰ ਰਹਿਣ। ਇਸੀ ਕਾਰਨ ਜੋੜੇ ਨੇ ਹਮੇਸ਼ਾ ਹੀ ਮੀਡੀਆ ਨੂੰ ਆਪਣੇ ਬੱਚਿਆਂ ਦੀਆਂ ਤਸਵੀਰਾਂ ਨਾ ਲੈਣ ਦੀ ਬੇਨਤੀ ਕੀਤੀ ਹੈ। ਦੱਸ ਦਈਏ, ਵਿਰਾਟ ਤੇ ਅਨੁਸ਼ਕਾ ਦੇਸ਼ ਦੀਆਂ ਸਭ ਤੋਂ ਵੱਡੀਆਂ ਹਸਤੀਆਂ ਵਿੱਚੋਂ ਇੱਕ ਹੈ ਤੇ ਅਜਿਹੇ ਦੱਸ ਦਈਏ ਤੇ ਅਜਿਹੇ 'ਚ ਉਹ ਜਿੱਥੇ ਵੀ ਜਾਂਦੇ ਨੇ, ਮੀਡੀਆ ਉਹਨਾਂ ਦਾ ਪਿੱਛਾ ਕਰਦਾ ਹੀ ਰਹਿੰਦਾ ਹੈ ਤੇ ਨਾਲ ਹੀ ਇਹੀ ਕਾਰਨ ਹੈ ਕਿ ਵਿਰਾਟ ਤੇ ਅਨੁਸ਼ਕਾ ਆਪਣੇ ਬੱਚਿਆਂ ਨੂੰ ਇਸ ਸਭ ਤੋਂ ਦੂਰ ਰੱਖਣਾ ਚਾਹੁੰਦੇ ਨੇ ਤਾਂ ਕਿ ਇਸ ਦਾ ਉਹਨਾਂ ਤੇ ਕੋਈ ਜਿਹੜਾ ਅਸਰ ਨਾ ਪਵੇ। ਦੱਸ ਦਈਏ, ਵਿਰਾਟ ਕਈ ਵਾਰ ਇਹ ਕਹਿ ਚੁੱਕੇ ਨੇ ਕਿ ਉਹ ਯੂਰਪ ਵਿੱਚ ਰਹਿਣਾ ਪਸੰਦ ਕਰਦੇ ਨੇ ਕਿਉਂਕਿ ਜ਼ਿਆਦਾਤਰ ਲੋਕ ਉਹਨਾਂ ਤੋਂ ਨੂੰ ਨਹੀਂ ਪਛਾਣਦੇ। ਉਹਨਾਂ ਨੂੰ ਲੱਗਦਾ ਹੈ ਕਿ ਜਿਵੇਂ ਉਹ ਸਾਧਾਰਨ ਜ਼ਿੰਦਗੀ ਜੀ ਰਹੇ ਹੋਣ। ਤਾਂ ਦੱਸ ਦਈਏ, ਉਹ ਬਿਨਾਂ ਕਿਸੇ ਤਣਾਅ ਤੋਂ ਆਪਣੇ ਪਰਿਵਾਰ ਨਾਲ ਘੁੰਮਣਾ ਫਿਰਨਾ ਚਾਹੁੰਦੇ ਨੇ, ਜੋ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਹੈ। ਦੱਸ ਦਈਏ, ਜਦੋਂ ਕਿ ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਯੂਕੇ ਦੀ ਕੰਪਨੀ ਮੈਜਿਕ ਲੈਂਪ ਦੇ ਡਾਇਰੈਕਟਰ ਨੇ ਤੇ ਨਾਲ ਹੀ ਇਹ ਇੱਕ ਸਲਾਹਕਾਰ ਕੰਪਨੀ ਹੈ, ਜਿਸ ਦੀ ਸ਼ੁਰੂਆਤ ਜਿਹੜੀ ਹੈ ਸਾਲ 2022 ਵਿੱਚ ਕੀਤੀ ਗਈ ਸੀ। ਇਹ ਵੈਸਟ ਯੂਕੇ ਵਿੱਚ ਸਥਿਤ ਹੈ। ਦੱਸ ਦਈਏ, ਅਜਿਹੇ 'ਚ ਜੋੜੇ ਦੇ ਲੰਡਨ Shift ਹੋਣ ਦਾ ਇਹ ਵੀ ਇੱਕ ਵੱਡਾ ਕਾਰਨ ਨਾਲ ਹੋ ਸਕਦਾ ਹੈ। ਹਾਲਾਂਕਿ ਜੋੜੇ ਨੇ ਇਹਨਾਂ ਮਾਮਲਿਆਂ ਤੇ ਅਜੇ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਹੈ, ਪਰ ਇਸ ਖਬਰ ਨੇ ਪੂਰੇ bollywood ਤੋਂ ਲੈ ਕੇ ਕ੍ਰਿਕਟ ਵਿੱਚ ਹਲਚਲ ਜਿਹੜੀ ਹੈ ਉਹ ਮਚਾ ਦਿੱਤੀ ਹੈ।